ਚੱਲ ਮਣਾ ਚੱਲ ਗਏ, ਵੱਢ ਕੇ ਲਿਆਈਏ ਪਸ਼ੂਆਂ ਨੂੰ ਹਰੇ ਭਰੀ। ਛਿੰਦਰੇ ਨੀ ਛਿੰਦਰੇ, ਚਾਹ ਦੀ ਘੁੱਟ ਪਈ ਆ ਤਾਂ ਪਿਆ ਦੇ।
ਹਾਂਜੀ। ਚਾਹ ਤਾਂ ਕਰਦੀ ਆ, ਮੇਰਾ ਤਾਂ ਆਪ ਸਿਰ ਦੁਖੀ ਜਾਂਦਾ, ਗੋਲੀ ਲੈ ਕੇ ਹਟੀ ਆਂਗੀ, ਕਰਦੀ ਆਂਗੀ ਚਾਹ, ਮੈਂ ਉੱਥੇ ਹੀ ਫੜਾ ਆਉਂਗੀ ਤੈਨੂੰ, ਹਜੇ ਮੇਰਾ ਸਾਰਾ ਕੰਮ ਪਿਆ।
ਭਾਈ ਟਾਈਮ ਨਾ ਕਰ ਲਿਆ ਕਰੋ ਚਾਹ ਪਾਣੀ, ਕੋਈ ਬੰਦਾ ਪੀ ਕੇ ਕੋਈ ਕੰਮ ਧੰਦਾ ਲੱਗੇ।
ਅੱਗੇ ਤਾਂ ਰੋਜ਼ ਹੀ ਤਾਂ ਕੋਈ ਨਹੀਂ, ਰੋਜ਼ ਹੀ ਕਰਦੇ ਆਂਗੇ, ਅੱਜ ਥੋੜੀ ਜਿਹੀ ਲੇਟ ਹੋ ਗਈ, ਕੀ ਕਰਾਂ, ਸਿਰ ਬਾਹਲਾ ਦੁਖੀ ਜਾਂਦਾ, ਹਵਾ ਵੱਜ ਗਈ ਤੜਕੇ।
ਤੁਹਾਡੀ ਤਾਂ ਹਵਾ ਲੋਟ ਹੀ ਨਹੀਂ ਆਉਂਦੀ ਭਾਈ। ਇਹਨਾਂ ਨੇ ਤਾਂ ਪਿਆਤੀ ਕੌਫੀ, ਕਰਨਾ ਹੀ ਪਊ ਕੰਮ ਆਪਾਂ ਨੂੰ ਤਾਂ। ਹੋਰ ਇਧਰੋਂ ਲੱਗ ਜਾਂਦੇ ਆ, ਵੱਡਾ ਵੱਡਾ ਵਧੀਆ ਇੱਧਰ ਹਨਾ। ਵਾਹਿਗੁਰੂ।
ਹਵਾ ਆਉਂਦਾ ਪਤਾ ਨਹੀਂ ਕਿਹਦੇ ਨਾਲ ਚੜਿਆ, ਕਿਤੇ ਜਮਾ ਨਹੀਂ ਟਿਕਦਾ ਵੀ ਘਰੇ ਕੋਈ ਕੰਮ ਧੰਦਾ ਕਰ ਲੈ ਨਾ, ਕੰਮ ਧੰਦੇ ਨੂੰ ਦੱਸੀ ਆ ਸਾਰਾ ਦਿਨ ਮੈਂ ਕਰੀ ਜਾਂਦੀ ਆ, ਉਹ ਕਰੀ ਜਾਂਦਾ, ਬਸ ਕਰੀ ਚੱਲੋ ਸਾਰਾ ਦਿਨ।
ਚੰਗਾ ਪੁੱਤ, ਜੇ ਲੋੜ ਹੋਈ ਟੈਲੀਫੋਨ ਆਇਆ ਤਾਂ ਫੋਨ ਕਰਦੀ, ਆ ਖੜਿਆ ਤੁਹਾਡੇ।
ਇਹਦੇ ਨੀ ਦੂੰ ਫਰਕ ਦੀ, ਪੰਜਾਹ ਵਾਰੀ ਸਮਝਾ ਤਾ ਇਹਨੂੰ, ਕੀ ਕਹੀਏ ਹੁਣ ਗੱਲਾਂ।
ਕੀ ਭਾਈ ਬੁੜਬੁੜ ਕਰੀ ਜਾਂਦੀ ਆ? ਜੈਲਾ ਕਿੱਥੇ ਐ?
ਮੈਂ ਤਾਂ ਕੀ ਕੀ ਬੜ ਬੜਬੜ ਕਰਨੀ ਆ, ਜੇ ਤਾਂ ਕੱਖ ਹਰਾ ਵੱਢਣ ਗਿਆ ਵਿਆ।
ਨੀਰਾ ਪਾ ਗਿਆ ਪ- ਪਸ਼ੂਆਂ ਨੂੰ?
ਨੀਰਾ ਹਜੇ ਕਿੱਥੇ ਪਾ ਗਿਆ, ਜੇ ਹਰਾ ਵੱਢੂ ਫੇਰ ਨੀਰਾ ਪਾਊ।
ਤੇ ਪਹਿਲਾਂ ਕੀ ਕਰਦਾ ਸੀ? ਆਈ ਮੈਨੂੰ ਪਤਾ ਸੀ, ਮੈਂ ਕਿਹਾ ਜੈਲੇ ਨੇ ਹੱਥ ਨਹੀਂ ਲਾਉਣਾ ਕਾਸੇ ਤੇ।
ਪਹਿਲਾਂ ਕੀ ਕਰਨਾ ਸੀ, ਤੂੰ ਵੀ ਭਾਈ ਕਦੇ ਉਹਦੇ ਨਾਲ ਚੜ ਕੇ ਕਦੇ ਉਹਦੇ ਨਾਲ, ਤੂੰ ਵੀ ਕੋਈ ਕੰਮ ਕਰ ਲਿਆ ਕਰ।
ਫਿਰ ਕੀ- ਮੈਂ ਕੀ ਕਰਾਂ, ਕਿਤੇ ਕੋਈ ਹਟਦੇ ਨਹੀਂ, ਲੋਕਾਂ ਨਾਲ ਪਿਆਰ ਹੀ ਇੰਨਾ, ਹਰੇਕ ਕਹਿੰਦਾ ਨਾਲ ਨਾਲ ਚੱਲ ਸਾਡੇ ਨਾਲ ਚੱਲ।
ਲੋਕਾਂ ਨਾਲ ਘਰੇ ਵੀ ਦੇਖਣਾ ਚਾਹੀਦਾ। ਚੱਲ ਹੁਣ ਤੂੰ ਉਹਦੇ ਨਾਲ ਉਹ ਕਰਾ ਲਾ।
ਚੱਲ ਮੈਂ ਦੇਖਦਾ, ਚਾਹ ਦੀ ਘੁੱਟ ਬਣਾ ਰੱਖੀ ਹੈ ਕਿ ਨਾ?
ਚਾਹ ਦੀ ਘੁੱਟ ਬਣਾਉਣੀ ਆ, ਮੈਂ ਪਾਉਣੀ ਆ, ਤੁਸੀਂ ਇੰਨੇ ਉਹ ਚੱਕ ਲਿਓ।
ਚੱਲ ਮੈਂ ਦੇਖਦਾ ਜਾ ਕੇ।
ਚੰਗਾ।
ਚਿੱਟੇ ਪਾ ਕੇ
ਮੈਂ ਫਿਰ ਚਕਾ ਲਿਆ ਵਾਂ।
ਚੁਕਾ ਲਿਆ ਮੈਂ, ਜਦੋਂ ਵੱਢ ਲਿਆ ਮੈਂ ਚੱਕ ਵੀ ਲਊਂਗਾ।
ਉਹ ਪਾ ਦੇਣਾ, ਕੋਈ ਨਹੀਂ।
ਬਾ ਨਾ ਇਹ ਥੋੜੀ ਹੁੰਦਾ ਯਾਰ ਵੀ ਬੰਦਾ ਤੜਕੇ ਬਾਗ ਗਿਆ ਆਥਣ ਤੇ ਮੁੜ ਕੇ ਆ ਵੀ ਨਾ, ਪਾ ਕੇ ਚਿੱਟੇ ਨਿਕਲ ਜਾਂਦਾ।
ਕੰਮ
ਵਗ ਜਾ ਘਰੇ, ਦੇਖੀ ਕਿਤੇ ਕੋਈ ਪਾ ਲਵਾ ਲੇ।
ਕੰਮ ਹੋ ਗਿਆ ਮੈਨੂੰ, ਲੈ ਗਿਆ ਲੈ ਗਿਆ ਸੀ।
ਕੰਮ ਤੇਰੇ ਕੰਮ ਤਾਂ ਮੁੱਕਦੇ ਹੀ ਨਹੀਂ ਹੈਗੇ ਸਾਰਾ ਦਿਨ,
ਉਹਨਾਂ ਦਾ ਕੰਮ ਫਸਿਆ ਫਸਿਆ ਪਿਆ ਸੀ, ਉਹ ਕਢਾਉਣ ਲੱਗ ਗਿਆ।
ਕੰਮ ਤਾਂ ਫਸੀ ਰਹਿੰਦੇ ਆ ਸਾਰਾ ਦਿਨ ਤੁਹਾਡੇ।
ਫਿਰ ਮੁੜਿਆ ਨਹੀਂ ਜਾਂਦਾ ਅਗਲੇ ਨਾਲ, ਜਿੰਨਾ ਚਿਰ ਅਗਲੇ ਦਾ ਕੰਮ ਨਹੀਂ ਨਿਬੜਦਾ।
ਕੰਮ ਤਾਂ ਨਵੇੜੇ ਤੋਂ ਹੀ ਹੋਣਗੇ, ਇਹ ਤਾਂ ਰੱਬ ਹੀ ਨਿਬੇੜੂਗਾ ਤੁਹਾਡੇ ਤਾਂ।
ਨਾ ਹੁਣ ਹੁਣ ਘਰੇ ਆ, ਹੁਣ ਆਇਆ ਸੀ ਘਰੇ, ਹੁਣ ਆ ਤੇਰੇ ਹਰਾ ਪਾਈ ਇਹਨਾਂ।
ਹਰਾ ਪਾਈ ਜਾਂਦਾ, ਆਥਣ ਹੋ ਗਿਆ, ਆਥਣੇ ਤਾਂ ਘਰੇ ਵੜਨਾ ਹੀ ਆ ਰੋਟੀਆਂ ਟਾਈਮ ਤੇ।
ਫਿਰ ਹੁਣ ਰੋਟੀਆਂ ਲੋਕਾਂ ਦੀ ਖਾ ਕੇ ਆਈ ਕਰਕੇ।
ਹੋਰ ਫਿਰ ਜੋ ਲੋਕਾਂ ਦੇ ਕੰਮ ਕਰਨੇ ਆ, ਲੋਕਾਂ ਨਾਲ ਹੀ ਰਹੋ।
ਫਿਰ ਜੇ ਕੋਈ ਮੂੰਹ ਮੱਥੇ ਲੱਗਦਾ, ਉਹਦੇ ਨਾਲ ਤਾਂ ਜਾਣਾ ਹੀ ਪਊ।
ਉਹ ਬਸ ਯਾਰ ਰਹਿਣ ਦੇ, ਤੂੰ ਵਗ ਜਾ ਯਾਰ।
ਕੀ ਗੱਲ ਆ?
ਹਾਂ
ਪਾਈ ਆ ਨਾ ਤੇਰੀ ਸਭ ਵੱਢੀ ਹੋਈ।
ਮੈਂ ਪਾ ਲੂੰ ਆਪੀ, ਵਗ ਜਾ ਬਸ, ਰਹਿਣ ਦੇ ਰਹਿਣ ਦੇ।
ਪਾ ਲੇਗਾ ਹੈ? ਪਾ ਲੇਗਾ?
ਜਦੋਂ ਮੈਂ ਵੱਢ ਲਿਆ ਤਾਂ ਫਿਰ ਪਾ ਵੀ ਲਊ, ਗੱਲ ਹੈ ਕੋਈ ਇਹ?
ਚੱਲ ਪਾ ਲਈ ਫਿਰ, ਚੰਗਾ ਮੈਂ ਤਾਂ ਚੱਲਦਾ।
ਹਾਂ ਵਗ ਜਾ ਵਗ ਜਾ, ਚੰਗਾ
ਹਾਂ, ਮੈਂ ਤਾਂ ਜਾਂਦਾ। ਆ ਜਾ।
ਵਗ ਜਾ ਵਗ ਜਾ, ਕੋਈ ਨੀ।
ਕਿਧਰੇ ਨਹੀਂ ਉਹ ਹੁੰਦਾ ਤੇਰੇ ਬਿਨਾਂ। ਅੱਧੀ ਰਾਤ ਪਤੰਦਰ ਉਰੇ ਆ ਖੜਿਆ ਲੈ ਵੀ ਹੁਣ ਦੋ ਸੱਥਰੀਆਂ ਪਾ ਕੇ ਤੂੰ ਕੀ ਕਾਮਾ ਬਣਦਾ ਹੈਗਾ। ਸਾਰਾ ਦਿਨ ਐ ਥੋੜੀ ਹੁੰਦਾ ਵੀ ਅਗਲੇ ਨਾਲ ਹੀ ਵਗੇ ਰਹੋ। ਇੱਕ ਦਿਨ ਹੁੰਦਾ, ਦੋ ਦਿਨ ਹੁੰਦਾ, ਪਤੰਦਰ ਰੋਜ਼ ਹੀ ਵਗ ਜੂ ਚੱਕ ਕੇ ਮੂੰਹ ਪਾ ਕੇ ਚਿੱਟੇ। ਕੰਮ ਵੀ ਦੇਖਿਆ ਆਪਦਾ ਵੀ। ਚੋਦਾ ਬਣਿਆ ਜੀ ਲੀਡਰੀ ਦਾ। ਲੀਡਰ ਹੋਏਗਾ ਤੂੰ ਕਿਤੇ ਹੋਰ ਹੋਏਗਾ। ਕੱਟ ਦੇ। ਸ਼ਿੰਦਰ ਨੂੰ ਹੋ ਗਿਆ ਘੰਟਾ ਚਾਹ ਕਹੀ ਨੂੰ ਵੀ ਬੰਦਾ ਚਾਹ ਪਾਣੀ ਤਾਂ ਪੂਰਾ ਉਹ ਕਰ ਲੇ, ਘੰਟਾ ਹੋ ਗਿਆ। ਨਹੀਂ ਸ਼ਿੰਦਰੇ, ਇਹ ਭਾਈ ਬਣਾਈ ਨਹੀਂ ਹਲੇ ਚਾਹ?
ਹਾਂਜੀ। ਚਾਹ ਤਾਂ ਮੈਂ ਧਰੀ ਪਈ ਆ, ਉਹ ਨਾ ਪਿੰਡੋਂ ਫੋਨ ਆ ਗਿਆ ਸੀ, ਪਹਿਲਾਂ ਮੈਂ ਕੰਮ ਕਰ ਤਾਂ ਨਹੀਂ ਮੈਥੋਂ ਫੜਾਉਣ ਆਇਆ ਗਿਆ।
ਘੰਟਾ ਹੋ ਗਿਆ ਭਾਈ ਮੈਨੂੰ ਕਹੇ ਨੂੰ, ਤੁਹਾਡੇ ਫੋਨ ਲੋਟ ਹੀ ਨਹੀਂ ਆਉਂਦੇ।
ਬਸ ਮੈਂ
ਸਾਰਾ ਦਿਨ ਫੋਨ ਥੋੜੀ ਹੁੰਦੇ, ਕੰਮ ਵੇਲੇ ਤਾਂ ਬੰਦਾ ਕੰਮ ਕਰ ਲੇ।
ਨਾ ਨਾ ਆਹ ਤਾਂ ਧਰ ਦੇ ਹੁਣ ਤੂੰ, ਕੋਈ ਨਹੀਂ ਪਾਉਣੀ ਆ ਮੈਂ ਦੁੱਧ।
ਪਾਉਣੀ ਹੈਗੀ, ਦੋ ਘੰਟੇ ਹੋ ਗਏ, ਮੈਂ ਹਰਾ ਵੱਢ ਕੇ ਮੁੜਿਆ ਆ ਕਿ ਮੈਂ ਤੈਨੂੰ ਖੇਤ ਫੜਾ ਆਉਂਗੀ।
ਕੋਈ ਨਹੀਂ, ਭਾਰ ਤਾਂ ਲਾ ਦੇ ਤੂੰ।
ਚੌਦੀ ਬਣੀ ਆ ਖੇਤ ਦੀ।